ਗੁਰਸਿੱਖ ਕੁੜੀ Mehakdeep ਦਾ ਨਾਮ ਅੱਜ-ਕੱਲ੍ਹ ਸੋਸ਼ਲ ਮੀਡੀਆ ਉੱਤੇ ਹਰ ਪਾਸੇ ਚਰਚਾ ਦਾ ਕੇਂਦਰ ਬਣਿਆ ਹੋਇਆ ਹੈ। ਪਿਛਲੇ ਕੁਝ ਹਫ਼ਤਿਆਂ ਦੌਰਾਨ ਉਸ ਦੀ ਨਿੱਜੀ ਜ਼ਿੰਦਗੀ ਨਾਲ ਜੁੜੀਆਂ ਕਈ ਗੱਲਾਂ ਤੇਜ਼ੀ ਨਾਲ ਫੈਲ ਰਹੀਆਂ ਹਨ ਅਤੇ ਲੋਕ ਆਪਣੇ-ਆਪਣੇ ਅਨੁਮਾਨ ਲਗਾ ਰਹੇ ਹਨ। ਹਰ ਨਵੀਂ ਉਸ ਦੀ ਪੋਸਟ ਉੱਤੇ, ਹਰ ਨਵੇਂ ਸਟੇਟਸ ਉੱਤੇ, ਹਰ ਵੀਡੀਓ ਨਾਲ ਦਿਲਚਸਪੀ ਲੋਕਾਂ ਦੀ ਵਧਦੀ ਜਾ ਰਹੀ ਹੈ, ਕਿਉਂਕਿ ਲੋਕ ਉਸ ਦੀ ਜ਼ਿੰਦਗੀ ਦਾ ਸੱਚ ਜਾਣਨਾ ਚਾਹੁੰਦੇ ਹਨ। ਸੱਚ ਇਹ ਜਾਣਨਾ ਚਾਹੁੰਦੇ ਹਨ ਕਿ ਉਹ ਆਪਣੇ ਪਰਿਵਾਰ ਤੋਂ ਵੱਖ ਕਿਉਂ ਰਹਿ ਰਹੀ ਹੈ। ਬਹੁਤੇ ਲੋਕ ਸ਼ਾਇਦ ਇਸ ਮਾਮਲੇ ਬਾਰੇ ਪਹਿਲਾਂ ਹੀ ਕੁਝ ਨਾ ਕੁਝ ਸੁਣ ਚੁੱਕੇ ਹੋਣਗੇ, ਪਰ ਅਸੀਂ ਇੱਥੇ ਤੁਹਾਨੂੰ ਪੂਰੀ ਕਹਾਣੀ ਸੌਖੇ ਸ਼ਬਦਾਂ ਦੇ ਵਿੱਚ ਦੱਸਦੇ ਹਾਂ ਤਾਂ ਜੋ ਤੁਹਾਨੂੰ ਇਸ ਪੂਰੇ ਮਾਮਲੇ ਦੇ ਬਾਰੇ ਜਾਣੂ ਹੋ ਸਕੇ। Mehakdeep ਦਾ ਵਿਆਹ ਮਨਿੰਦਰ ਮਾਂਕਟ ਦੇ ਛੋਟੇ ਭਰਾ ਰਵੀ ਨਾਲ ਹੋਇਆ ਸੀ। ਮਨਿੰਦਰ ਆਪਣੇ ਵਲੌਗਾਂ ਤੇ ਕੈਨੇਡਾ ਦੀ ਜ਼ਿੰਦਗੀ ਦਿਖਾਉਣ ਕਰਕੇ ਕਾਫੀ ਮਸ਼ਹੂਰ ਸੀ ਤੇ ਪੰਜਾਬੀ ਵਲੌਗਰ ਦੇ ਵਲੌਗਾਂ ਦੇ ਵਿੱਚ Mehakdeep ਵੀ ਹਸਮੁਖ ਚਿਹਰੇ ਦੇ ਨਾਲ ਤੇ ਆਪਣੀ ਕੈਨੇਡਾ ਦੀ ਜ਼ਿੰਦਗੀ ਦਿਖਾਉਣ ਦੇ ਵਿੱਚ ਰੁਚੀ ਰੱਖਦੀ ਸੀ ਤੇ ਕਾਫੀ ਪਰਿਵਾਰ ਜਿਹੜਾ ਖੁਸ਼ ਨਜ਼ਰ ਆਉਂਦਾ ਸੀ। ਉਸਦੇ YouTube ਅਤੇ Instagram ਉੱਤੇ ਵੀ ਕਾਫੀ ਚੰਗੇ ਫੋਲੋਅਰ ਸਨ। ਇਹ ਸਾਰਾ ਪਰਿਵਾਰ ਕਈ ਸਾਲਾਂ ਤੋਂ ਕੈਨੇਡਾ ਦੇ ਵਿੱਚ ਵਸਦਾ ਆ ਰਿਹਾ ਸੀ ਅਤੇ ਉੱਥੇ ਆਪਣੀ ਰੋਜ਼ਾਨਾ ਜ਼ਿੰਦਗੀ ਦਰਸ਼ਕਾਂ ਨਾਲ ਸਾਂਝੀ ਕਰਦੇ ਆ ਰਹੇ ਸਨ। ਕੁਝ ਮਹੀਨੇ ਪਹਿਲਾਂ Mehakdeep ਦੀ ਸਿਹਤ ਅਚਾਨਕ ਬਹੁਤ ਜ਼ਿਆਦਾ ਖਰਾਬ ਰਹਿਣ ਲੱਗੀ। ਉਸ ਨੇ ਖੁਦ ਵੀਡੀਓਜ਼ ਰਾਹੀਂ ਦੱਸਿਆ ਕਿ ਉਹ ਮਾਨਸਿਕ ਦਬਾਅ ਅਤੇ ਡਿਪਰੈਸ਼ਨ ਦੇ ਨਾਲ ਜੂਝ ਰਹੀ ਹੈ। ਇਹ ਗੱਲ ਪਰਿਵਾਰ ਲਈ ਇੱਕ ਵੱਡੀ ਚਿੰਤਾ ਬਣ ਗਈ। ਆਖਰਕਾਰ ਪਰਿਵਾਰ ਨੇ ਫੈਸਲਾ ਲਿਆ ਕਿ ਉਸ ਨੂੰ ਇਕੱਲੀ ਨੂੰ ਹੀ ਕੈਨੇਡਾ ਤੋਂ ਪੰਜਾਬ ਭੇਜ ਦਿੱਤਾ ਇਲਾਜ ਕਰਵਾਉਣ ਦੇ ਲਈ। ਜਿਵੇਂ ਹੀ ਇਹ ਗੱਲ ਸੋਸ਼ਲ ਮੀਡੀਆ ਤੱਕ ਪਹੁੰਚੀ, ਤੁਰੰਤ ਹੀ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਤੇ ਕਹਾਣੀਆਂ ਬਣਾਈਆਂ ਜਾਣ ਲੱਗੀਆਂ। ਕਿਸੇ ਨੇ ਕਿਹਾ ਕਿ Mehak ਨੂੰ ਇਕੱਲੀ ਭੇਜਣਾ ਗਲਤ ਸੀ, ਕਿਸੇ ਨੇ ਪਤੀ ਦੇ ਫਰਜ਼ ਉੱਤੇ ਸਵਾਲ ਚੁੱਕੇ, ਕਈਆਂ ਨੇ ਤਾਂ ਇੱਥੋਂ ਤੱਕ ਵੀ ਕਹਿ ਦਿੱਤਾ ਕਿ ਰਵੀ ਅਤੇ Mehak ਦਾ ਡਿਵੋਰਸ ਹੋ ਚੁੱਕਿਆ ਹੈ। ਹਾਲ ਹੀ ਦੇ ਵਿੱਚ Mehakdeep ਦੇ ਵੱਲੋਂ ਆਪਣੇ YouTube channel ਉੱਤੇ ਨਵਾਂ ਵਲੌਗ ਸ਼ੇਅਰ ਕੀਤਾ ਗਿਆ ਹੈ, ਜਿਸ ਦਾ ਟਾਈਟਲ ਹੈ ਅੱਜ ਤੋਂ Vlog ਬੰਦ, Mehak ਕਿਉਂ ਕਰ ਰਹੀ ਹੈ ਵਲੌਗਿੰਗ ਬੰਦ। ਇਸ ਵੀਡੀਓ ਦੇ ਆਉਂਦਿਆਂ ਹੀ ਹਜ਼ਾਰਾਂ ਗਿਣਤੀ ਦੇ ਵਿੱਚ ਇਸ ਵੀਡੀਓ ਨੂੰ ਵਿਊ ਆਏ। ਹਾਲਾਂਕਿ ਉਸਨੇ ਕਮੈਂਟ ਸੈਕਸ਼ਨ ਬੰਦ ਰੱਖਿਆ ਹੋਇਆ ਹੈ, ਕਿਉਂਕਿ ਪਹਿਲਾਂ ਹੀ ਉਸ ਨੂੰ ਕਾਫੀ ਟਰੋਲਿੰਗ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਵੀਡੀਓ ਵਿੱਚ ਉਹ ਕਾਫੀ ਭਾਵੁਕ ਨਜ਼ਰ ਆਈ। Mehak ਨੇ ਵੀਡੀਓ ਵਿੱਚ ਸਾਫ਼ ਤੌਰ ਤੇ ਕਿਹਾ ਕਿ ਉਹ ਅੱਜ ਵੀ ਡਿਪਰੈਸ਼ਨ ਦੇ ਨਾਲ ਜੂਝ ਰਹੀ ਹੈ ਅਤੇ ਅਜੇ ਉਹ ਪੂਰੀ ਤਰ੍ਹਾਂ ਠੀਕ ਨਹੀਂ ਹੋ ਚੁੱਕੀ। ਉਸ ਦੇ ਮੁਤਾਬਕ ਇਸ ਬਿਮਾਰੀ ਨਾਲ ਲੜਨਾ ਬਹੁਤ ਔਖਾ ਹੁੰਦਾ ਹੈ। ਉਸ ਨੇ ਫੈਸਲਾ ਕੀਤਾ ਹੈ ਕਿ ਹੁਣ ਉਹ ਆਪਣੀ ਨਿੱਜੀ ਜ਼ਿੰਦਗੀ ਨਾਲ ਜੁੜੀਆਂ ਘਟਨਾਵਾਂ ਵਲੌਗਾਂ ਦੇ ਵਿੱਚ ਸਾਂਝਾ ਨਹੀਂ ਕਰੇਗੀ ਅਤੇ ਸਿਰਫ ਉਹੀ ਸਮੱਗਰੀ ਪਾਏਗੀ ਜਿਸ ਤੋਂ ਲੋਕਾਂ ਨੂੰ ਕੁਝ ਸਿੱਖਣ ਨੂੰ ਮਿਲੇ। ਕਈ ਵਾਰ ਆਪਣੇ ਬਿਆਨਾਂ ਵਿੱਚ Mehakdeep ਇਹ ਵੀ ਕਹਿ ਜਾਂਦੀ ਹੈ ਕਿ ਮੁਸੀਬਤ ਦੇ ਸਮੇਂ ਅਕਸਰ ਆਪਣੇ ਹੀ ਸਾਥ ਛੱਡ ਜਾਂਦੇ ਨੇ। ਇਹ ਸ਼ਬਦ ਸੁਣ ਕੇ ਕਈ ਦਰਸ਼ਕਾਂ ਨੂੰ ਇੰਜ ਲੱਗਦਾ ਹੈ ਕਿ ਉਹ ਆਪਣੇ ਪਰਿਵਾਰ ਵੱਲ ਇਸ਼ਾਰਾ ਕਰ ਰਹੀ ਹੈ।
ਲੋਕਾਂ ਦਾ ਮੰਨਣਾ ਹੈ ਕਿ ਜਦੋਂ ਕੋਈ ਡਿਪਰੈਸ਼ਨ ਵਰਗੀ ਗੰਭੀਰ ਬਿਮਾਰੀ ਨਾਲ ਜੂਝਦਾ ਹੈ ਤਾਂ ਉਸ ਦੇ ਨਾਲ ਪਰਿਵਾਰ ਦਾ ਸਹਾਰਾ ਬਹੁਤ ਜ਼ਰੂਰੀ ਹੁੰਦਾ ਹੈ, ਜੋ ਕਿ Mehakdeep ਨੂੰ ਨਹੀਂ ਮਿਲਿਆ। ਕਈ ਲੋਕ ਇਹ ਵੀ ਕਹਿ ਰਹੇ ਹਨ ਕਿ Mehak ਦੇ ਪਤੀ ਨੂੰ ਉਸ ਦੇ ਨਾਲ ਇਸ ਮੁਸ਼ਕਲ ਸਮੇਂ ਪੰਜਾਬ ਆ ਕੇ ਖੜ੍ਹਨਾ ਚਾਹੀਦਾ ਸੀ। ਵੀਡੀਓ ਦੌਰਾਨ Mehak ਕਾਫੀ ਪਰੇਸ਼ਾਨ ਅਤੇ ਭਾਵੁਕ ਦਿਖਾਈ ਦਿੱਤੀ। ਉਸ ਨੇ ਆਪਣੇ ਦਿਲ ਦੀਆਂ ਗੱਲਾਂ ਲੋਕਾਂ ਦੇ ਨਾਲ ਦਰਦ ਵੀ ਸਾਂਝਾ ਕੀਤਾ ਤੇ ਦੱਸਿਆ ਕਿ ਡਿਪਰੈਸ਼ਨ ਸਿਰਫ ਦਵਾਈਆਂ ਨਾਲ ਠੀਕ ਹੋਣ ਵਾਲੀ ਬਿਮਾਰੀ ਨਹੀਂ ਹੈ। ਉਸ ਦਾ ਕਹਿਣਾ ਸੀ ਕਿ ਮਨ ਦੀ ਗੱਲ ਸਾਂਝੀ ਕਰਨ ਅਤੇ ਆਪਣੇ ਜਜ਼ਬਾਤ ਬਾਹਰ ਕੱਢਣ ਨਾਲ ਹੀ ਕੁਝ ਹੱਦ ਤੱਕ ਆਰਾਮ ਮਿਲਦਾ ਹੈ। ਦਰਸ਼ਕਾਂ ਨੇ ਵੀ ਉਸ ਦੀ ਹਾਲਤ ਵੇਖ ਕੇ ਆਪਣੀ ਹਮਦਰਦੀ ਜ਼ਾਹਰ ਕੀਤੀ। ਸੋਸ਼ਲ ਮੀਡੀਆ ਉੱਤੇ ਇਸ ਮਾਮਲੇ ਨੂੰ ਲੈ ਕੇ ਰੋਜ਼ ਨਵੀਆਂ ਚਰਚਾਵਾਂ ਚੱਲ ਰਹੀਆਂ ਹਨ। ਕਈ ਲੋਕ ਇਹ ਵੀ ਕਹਿ ਰਹੇ ਹਨ ਕਿ Mehak Maninder Mangat ਦੇ ਭਰਾ ਸ਼ਰਨ ਦੇ ਬਾਰੇ ਆਪਣੀ ਸੱਸ ਦੇ ਨਾਲ ਕਈ ਅਣਸੁਣੀਆਂ ਗੱਲਾਂ ਕਰਦੀ ਸੀ, ਜਿਸ ਤੋਂ ਬਾਅਦ ਸ਼ਰਨ ਨੂੰ ਇਹ ਸਭ ਗੱਲਾਂ ਦਾ ਪਤਾ ਲੱਗ ਗਿਆ, ਜਿਸ ਕਰਕੇ Mehak ਦਾ ਆਪਣੇ ਪਰਿਵਾਰ ਦੇ ਨਾਲ ਵਿਵਾਦ ਹੋਇਆ। ਬਾਕੀ ਅਸੀਂ ਕੁਝ ਵੀ ਨਹੀਂ ਕਹਿਣਾ ਚਾਹੁੰਦੇ ਕਿਉਂਕਿ ਅਸੀਂ ਇਸ ਮਾਮਲੇ ਦੀ ਪੁਸ਼ਟੀ ਨਹੀਂ ਕਰਦੇ ਤੇ ਜਿਵੇਂ ਹੀ Mehak ਕੋਈ ਇਸ ਮਾਮਲੇ ਦੀ ਸੱਚਾਈ ਖੁਦ ਡਿਕਲੇਅਰ ਕਰੇਗੀ ਜਾਂ ਸੱਚ ਦੱਸੇਗੀ, ਅਸੀਂ ਤੁਹਾਡੇ ਨਾਲ ਉਹ ਜਾਣਕਾਰੀ ਨੂੰ ਜ਼ਰੂਰ ਸਾਂਝਾ ਕਰ ਦੇਵਾਂਗੇ, ਕਿਉਂਕਿ ਅਸੀਂ ਅਜਿਹਾ ਅਜੇ ਤੱਕ ਕੁਝ ਵੀ ਨਹੀਂ ਸੁਣਿਆ, ਨਾ ਹੀ Mehak ਨੇ ਆਪਣੀ ਕਿਸੇ ਵੀ ਵੀਡੀਓ ਦੇ ਵਿੱਚ ਅਜਿਹਾ ਕੁਝ ਦੱਸਿਆ ਹੈ ਤੇ ਪਰਿਵਾਰ ਅਜੇ ਤੱਕ ਵੀ ਉਸ ਦੇ ਨਾਲ ਕਿਸੇ ਵੀ ਵੀਡੀਓ ਦੇ ਵਿੱਚ ਨਜ਼ਰ ਨਹੀਂ ਆਇਆ, ਕਿਉਂਕਿ ਉਹ ਕੁਝ ਹੀ ਦਿਨ ਪਹਿਲਾਂ ਕੈਨੇਡਾ ਦੇ ਵਿੱਚ ਆਈ ਹੈ ਤੇ ਅਜੇ ਤੱਕ ਪਰਿਵਾਰ ਦੇ ਬਾਰੇ ਉਸਨੇ ਕੋਈ ਜਾਣਕਾਰੀ ਨਹੀਂ ਦਿੱਤੀ, ਜਿਸ ਤੋਂ ਲੋਕ ਇਹ ਅੰਦਾਜ਼ਾ ਲਗਾ ਰਹੇ ਹਨ ਕਿ Mehak ਆਪਣੇ ਪਰਿਵਾਰ ਦੇ ਨਾਲੋਂ ਵੱਖ ਹੋ ਚੁੱਕੀ ਹੈ, ਆਪਣੇ ਪਤੀ ਤੋਂ ਵੀ ਡਿਵੋਰਸ ਲੈ ਲਿਆ ਹੈ। ਬਾਕੀ ਜਿਵੇਂ ਹੀ Mehak ਕੋਈ ਜਾਣਕਾਰੀ ਜਾਂ ਆਪਣੇ ਪਰਿਵਾਰ ਦੇ ਬਾਰੇ ਸੱਚ ਦੱਸੇਗੀ, ਅਸੀਂ ਤੁਹਾਡੇ ਨਾਲ ਵੀਡੀਓ ਦੇ ਜ਼ਰੀਏ ਜ਼ਰੂਰ ਸਾਂਝੀ ਕਰਾਂਗੇ। ਤੇ ਸਾਡੇ ਵੱਲੋਂ ਵੀ ਅਰਦਾਸ ਹੈ ਕਿ ਪਰਮਾਤਮਾ Mehak ਨੂੰ ਹਮੇਸ਼ਾ ਤੰਦਰੁਸਤ ਰੱਖੇ ਤੇ ਆਪਣੇ ਪਰਿਵਾਰ ਦੇ ਨਾਲ ਉਹ ਹਮੇਸ਼ਾ ਹੱਸਦੀ ਵਸਦੀ ਰਹੇ। ਤੇ ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।